ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਜਾ ਫੁੱਲਾਂ ਦੇ ਵੇ ਬਾਗ ਵਿੱਚੋਂ ਲੰਘੀਏ, ਥੋੜ੍ਹੀ ਖੁਸ਼ਬੂ ਚੁਰਾ ਲੈਨੇ ਆਂ। ਤਾਰਿਆਂ ਦੀ ਰੋਸ਼ਨੀ ਉਧਾਰੀ, ਸੰਗ ਹੀ ਰਲਾ ਲੈਨੇ ਆਂ। ਇਹ ਬੜੀ ਸੋਹਣੀ ਜਿਹੀ ਜ਼ਿੰਦਗੀ ਸਜਾਈਏ, ਕੋਈ ਨਾ ਜਾਵੇ ਪਲ ਸੱਜਣਾ। ਇਹ ਦੁੱਖ ਸੁੱਖ ਵਾਰੀ ਵਾਰੀ ਚੱਲਦੇ, ਨਾ ਇਹਨਾਂ ਦਾ ਕੋਈ ਹੱਲ ਸੱਜਣਾ। ਇਹ ਦੁੱਖ ਸੁੱਖ ਵਾਰੀ ਵਾਰੀ ਚੱਲਦੇ, ਨਾ ਇਹਨਾਂ ਦਾ ਕੋਈ ਹੱਲ ਸੱਜਣਾ। ਐਵੇਂ ਤੱਕਦਾ ਹੱਥਾਂ ਦੀਆਂ ਲਕੀਰਾਂ ਤੇ ਤੈਥੋਂ ਸਮਝੋਂ ਪਾਰ ਹੋ ਗਈਆਂ। ਦਰਦਾਂ ਤੇ ਪੀੜਾਂ ਨੇ ਪਾਇਆ ਘੇਰਾ, ਜੋ ਰਗ ਰਗ ਟੋਹ ਜਿਹੀ ਗਈਆਂ। ਕਾਹਤੋਂ ਉਛਲੇ ਪਾਣੀ ਦੀ ਛੱਲ ਵਾਂਗਰਾਂ, ਥੋੜ੍ਹੀ ਜਿਹੀ ਪਾ ਠੱਲ੍ਹ ਸੱਜਣਾ। ਇਹ ਦੁੱਖ ਸੁੱਖ ਵਾਰੋ ਵਾਰੀ ਚੱਲਦੇ, ਨਾ ਇਹਨਾਂ ਦਾ ਕੋਈ ਹੱਲ ਸੱਜਣਾ। ਇਹ ਦੁੱਖ ਸੁੱਖ ਵਾਰੋ ਵਾਰੀ ਚੱਲਦੇ, ਨਾ ਇਹਨਾਂ ਦਾ ਕੋਈ ਹੱਲ ਸੱਜਣਾ। ਸੁੰਨੇ ਸੁੰਨੇ ਰਾਹਾਂ ਤੇ ਨਾ ਰੌਣਕਾਂ, ਆਵਾਜ਼ ਕੋਹਾਂ ਦੂਰੋਂ ਨਾ ਸੁਣੇ। ਇੱਥੇ ਹਾਸਿਆਂ ਦੇ ਵਿੱਚ ਹੱਸਦਾ ਨਾ ਕੋਈ, ਦੁੱਖਾਂ 'ਚ ਹੋਈ ਜਾਣ ਜੀ ਦੂਣੇ। ਤੂੰ ਕਾਹਤੋਂ ਜ਼ਿੰਦਗੀ ਨੂੰ ਛੋਟੀ ਕਰੀ ਜਾਵੇਂ ਤੇ ਮੌਤ ਦੇ ਤੂੰ ਤੁਰੇ ਵੱਲ ਸੱਜਣਾ। ਇਹ ਦੁੱਖ ਸੁੱਖ ਵਾਰੀ ਵਾਰੀ ਚੱਲਦੇ, ਨਾ ਇਹਨਾਂ ਦਾ ਕੋਈ ਹੱਲ ਸੱਜਣਾ। ਇਹ ਦੁੱਖ ਸੁੱਖ ਵਾਰੋ ਵਾਰੀ ਚੱਲਦੇ, ਨਾ ਇਹਨਾਂ ਦਾ ਕੋਈ ਹੱਲ ਸੱਜਣਾ। ਜਦ ਖੁਦਾ ਨੇ ਹੀ ਭੇਜਿਆ ਧਰਤੀ ਤੇ, ਕੋਈ ਤਾਂ ਸੋਚ ਸੋਚੀ ਹੋਵੇਗੀ। ਦਾਣਾ ਆਪਣੇ ਵੀ ਹੱਕ ਵਾਲਾ ਹੋਣਾ, ਕੋਈ ਤਾਂ ਗੱਲ ਤੇਰੀ ਬੋਚੀ ਹੋਵੇਗੀ। ਸਿਵੀਆ ਕਿਉਂ ਹਾਰਦਾ, ਤੂੰ ਹੱਥ ਜਿਹਾ ਫੜਦਾ, ਤੂੰ ਹਿੰਮਤ ਨਾਲ ਰਲ ਸੱਜਣਾ। ਇਹ ਦੁੱਖ ਸੁੱਖ ਵਾਰੋ ਵਾਰੀ ਚੱਲਦੇ, ਨਾ ਇਹਨਾਂ ਦਾ ਕੋਈ ਹੱਲ ਸੱਜਣਾ। ਇਹ ਦੁੱਖ ਸੁੱਖ ਵਾਰੋ ਵਾਰੀ ਚੱਲਦੇ, ਨਾ ਇਹਨਾਂ ਦਾ ਕੋਈ ਹੱਲ ਸੱਜਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਜਾ ਫੁੱਲਾਂ ਦੇ ਵੇ ਬਾਗ ਵਿੱਚੋਂ ਲੰਘੀਏ, ਥੋੜ੍ਹੀ ਖੁਸ਼ਬੂ ਚੁਰਾ ਲੈਨੇ ਆਂ। ਤਾਰਿਆਂ ਦੀ ਰੋਸ਼ਨੀ ਉਧਾਰੀ, ਸੰਗ ਹੀ ਰਲਾ ਲੈਨੇ ਆਂ। ਇਹ ਬੜੀ ਸੋਹਣੀ ਜਿਹੀ ਜ਼ਿੰਦਗੀ ਸਜਾਈਏ, ਕੋਈ ਨਾ ਜਾਵੇ ਪਲ ਸੱਜਣਾ। ਇਹ ਦੁੱਖ ਸੁੱਖ ਵਾਰੀ ਵਾਰੀ ਚੱਲਦੇ, ਨਾ ਇਹਨਾਂ ਦਾ ਕੋਈ ਹੱਲ ਸੱਜਣਾ। ਇਹ ਦੁੱਖ ਸੁੱਖ ਵਾਰੀ ਵਾਰੀ ਚੱਲਦੇ, ਨਾ ਇਹਨਾਂ ਦਾ ਕੋਈ ਹੱਲ ਸੱਜਣਾ। ਐਵੇਂ ਤੱਕਦਾ ਹੱਥਾਂ ਦੀਆਂ ਲਕੀਰਾਂ ਤੇ ਤੈਥੋਂ ਸਮਝੋਂ ਪਾਰ ਹੋ ਗਈਆਂ। ਦਰਦਾਂ ਤੇ ਪੀੜਾਂ ਨੇ ਪਾਇਆ ਘੇਰਾ, ਜੋ ਰਗ ਰਗ ਟੋਹ ਜਿਹੀ ਗਈਆਂ। ਕਾਹਤੋਂ ਉਛਲੇ ਪਾਣੀ ਦੀ ਛੱਲ ਵਾਂਗਰਾਂ, ਥੋੜ੍ਹੀ ਜਿਹੀ ਪਾ ਠੱਲ੍ਹ ਸੱਜਣਾ। ਇਹ ਦੁੱਖ ਸੁੱਖ ਵਾਰੋ ਵਾਰੀ ਚੱਲਦੇ, ਨਾ ਇਹਨਾਂ ਦਾ ਕੋਈ ਹੱਲ ਸੱਜਣਾ। ਇਹ ਦੁੱਖ ਸੁੱਖ ਵਾਰੋ ਵਾਰੀ ਚੱਲਦੇ, ਨਾ ਇਹਨਾਂ ਦਾ ਕੋਈ ਹੱਲ ਸੱਜਣਾ। ਸੁੰਨੇ ਸੁੰਨੇ ਰਾਹਾਂ ਤੇ ਨਾ ਰੌਣਕਾਂ, ਆਵਾਜ਼ ਕੋਹਾਂ ਦੂਰੋਂ ਨਾ ਸੁਣੇ। ਇੱਥੇ ਹਾਸਿਆਂ ਦੇ ਵਿੱਚ ਹੱਸਦਾ ਨਾ ਕੋਈ, ਦੁੱਖਾਂ 'ਚ ਹੋਈ ਜਾਣ ਜੀ ਦੂਣੇ। ਤੂੰ ਕਾਹਤੋਂ ਜ਼ਿੰਦਗੀ ਨੂੰ ਛੋਟੀ ਕਰੀ ਜਾਵੇਂ ਤੇ ਮੌਤ ਦੇ ਤੂੰ ਤੁਰੇ ਵੱਲ ਸੱਜਣਾ। ਇਹ ਦੁੱਖ ਸੁੱਖ ਵਾਰੀ ਵਾਰੀ ਚੱਲਦੇ, ਨਾ ਇਹਨਾਂ ਦਾ ਕੋਈ ਹੱਲ ਸੱਜਣਾ। ਇਹ ਦੁੱਖ ਸੁੱਖ ਵਾਰੋ ਵਾਰੀ ਚੱਲਦੇ, ਨਾ ਇਹਨਾਂ ਦਾ ਕੋਈ ਹੱਲ ਸੱਜਣਾ। ਜਦ ਖੁਦਾ ਨੇ ਹੀ ਭੇਜਿਆ ਧਰਤੀ ਤੇ, ਕੋਈ ਤਾਂ ਸੋਚ ਸੋਚੀ ਹੋਵੇਗੀ। ਦਾਣਾ ਆਪਣੇ ਵੀ ਹੱਕ ਵਾਲਾ ਹੋਣਾ, ਕੋਈ ਤਾਂ ਗੱਲ ਤੇਰੀ ਬੋਚੀ ਹੋਵੇਗੀ। ਸਿਵੀਆ ਕਿਉਂ ਹਾਰਦਾ, ਤੂੰ ਹੱਥ ਜਿਹਾ ਫੜਦਾ, ਤੂੰ ਹਿੰਮਤ ਨਾਲ ਰਲ ਸੱਜਣਾ। ਇਹ ਦੁੱਖ ਸੁੱਖ ਵਾਰੋ ਵਾਰੀ ਚੱਲਦੇ, ਨਾ ਇਹਨਾਂ ਦਾ ਕੋਈ ਹੱਲ ਸੱਜਣਾ। ਇਹ ਦੁੱਖ ਸੁੱਖ ਵਾਰੋ ਵਾਰੀ ਚੱਲਦੇ, ਨਾ ਇਹਨਾਂ ਦਾ ਕੋਈ ਹੱਲ ਸੱਜਣਾ।